ਤੇ ਸਾਡੇ ਮੁੱਖ ਮੰਤਰੀ ਜੀ ਦੀ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕੇ ਪ੍ਰਦਾਨ ਕੀਤੇ। ਅੱਜ ਦਾ ਦਿਨ 16 ਦਸੰਬਰ 2023 ਇੱਕ ਯਾਦਗਾਰੀ ਦਿਨ ਹੈ। ਪੇਰੈਂਟਸ ਦੇ ਵਿੱਚ, ਬੱਚਿਆਂ 'ਚ ਤੇ ਟੀਚਰਸ 'ਚ ਇੰਨਾ ਉਤਸ਼ਾਹ ਸੀ ਕਿ 9:30 ਵਜੇ ਤੋਂ ਹੀ ਪੇਰੈਂਟਸ ਹੁੰਮ ਹੁਮਾ ਕੇ ਸਕੂਲ ਦੇ ਵਿੱਚ ਪਹੁੰਚ ਰਹੇ ਹੈ। ਇਸ PTM ਦੇ ਉੱਤੇ ਇੱਕ ਜਿਹੜਾ ਬੱਚਿਆਂ ਵੱਲੋਂ ਸ਼ਾਨਦਾਰ ਪੇਸ਼ਕਸ਼ਾਂ ਕੀਤੀਆਂ ਗਈਆਂ।
ਮੇਰਾ ਨਾਮ ਅੰਜਲੀ ਕੁਮਾਰੀ ਹੈ ਜੀ। ਸਾਡੇ ਸਕੂਲ ਦਾ ਨਾਮ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਫੱਗੂਵਾਲਾ ਹੈ। ਤੇ ਸਾਨੂੰ ਸਰਕਾਰ ਵੱਲੋਂ ਇੱਕ ਪ੍ਰੋਜੈਕਟ ਆਇਆ ਹੈ ਬਿਜ਼ਨਸ ਬਲਾਸਟਰ ਹੀ। ਉਹਦੇ ਤਹਿਤ ਅਸੀਂ ਗਿਫਟ ਟਰੇ ਯੂਜ਼ ਕੀਤੀਆਂ ਨੇ। ਇਹਨੂੰ ਅਸੀਂ ਰੀਯੂਜ਼ ਵੀ ਕਰ ਸਕਦੇ ਹਾਂ, ਜਿਵੇਂ birthday gift as a show piece he, photo frame ਵਗੈਰਾ ਸਾਰੇ ਕਿਤੇ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ ਹੀ। ਇਹ ਜਿਵੇਂ ਆਪਣੇ ਮਾਰਕੀਟ 'ਚ ਵੱਧ ਤੋਂ ਵੱਧ ਰੇਟ 'ਤੇ ਮਿਲਦੇ ਨੇ, ਇੱਥੇ ਅਸੀਂ ਘੱਟ ਤੋਂ ਘੱਟ ਰੇਟ 'ਤੇ ਅਸੀਂ ਦੇ ਰਹੇ ਹਾਂ ਜੀ।
ਇਹ ਕਿਵੇਂ ਲਾਈ ਜਾਵੇ ਕਿ ਟਰੇ?
ਇੱਕ ਅਸੀਂ ਆ 60 ਹੈ ਜੀ, ਇਹ 70 ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਕਰਨ ਸਿੰਘ ਹੈ।
ਹਾਂਜੀ।
ਮੈਂ
ਅੱਜ ਕੀ ਵੇਚ ਰਹੇ ਹੋ ਤੁਸੀਂ?
ਅਸੀਂ ਫੇਸ ਵਾਸ਼ ਵੇਚ ਰਹੇ ਹਾਂ ਜੀ।
ਕਿਵੇਂ ਤੁਹਾਨੂੰ ਮੋਟੀਵੇਸ਼ਨ ਮਿਲੀ ਇਹ ਚੀਜ਼ ਨੂੰ?
ਸਾਡੇ ਘਰ ਵਿੱਚ ਹੀ ਫੇਸ ਐਲੋਵੇਰਾ ਲੱਗਿਆ ਹੋਇਆ ਸੀ ਜੀ, ਉਹ ਤੋਂ ਸਾਨੂੰ ਹਿੰਟ ਮਿਲੀ ਹੈ ਜੀ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ? ਮੈਡਮ ਨੇ ਤੁਹਾਡਾ ਇਸ ਪ੍ਰੋਜੈਕਟ ਵਿੱਚ ਕੀ ਯੋਗਦਾਨ ਪਾਇਆ?
ਅਸੀਂ ਪਲੱਸ 1 ਕਲਾਸ ਵਿੱਚ ਪੜ੍ਹਦੇ ਹਾਂ ਜੀ। ਸਾਨੂੰ ਮੈਮ ਨੇ ਸਮਝਾਇਆ ਬਿਜ਼ਨਸ ਬਲਾਸਟਰ ਬਾਰੇ ਜੀ। ਉਹਨੂੰ ਸਮਝ ਕੇ ਹੀ ਫੇਰ ਅਸੀਂ ਬਣਾਇਆ ਜੀ।
ਤੇ ਕਿੰਨੇ ਦਾ ਵੇਚ ਰਹੇ ਹੋ ਫੇਸ ਵਾਸ਼?
20 ਰੁਪਏ ਦਾ ਜੀ।
ਕੀ ਨਾਮ ਹੈ?
ਮੇਰਾ ਨਾਮ ਗੁਰਿੰਦਰ ਹੈ ਜੀ।
ਹਾਂਜੀ, ਅੱਜ
ਤੇ ਮੈਂ ਜਥੇਦਾਰ ਜੰਗੀਰ ਸਿੰਘ ਸਕੂਲ ਸਮਾਰਟ ਸਕੂਲ ਚ ਵਿੱਚ ਪੜ੍ਹਦੀ ਹਾਂ ਫੱਗੂਵਾਲਾ ਵਿੱਚ। ਤੇ ਜੀ ਇਹ ਪ੍ਰੋਜੈਕਟ ਹੈ ਜੀ ਬਿਜ਼ਨਸ ਬਲਾਸਟਰ, ਤੇ ਸਾਨੂੰ ਮੈਮ ਸਾਨੂੰ ਗਾਈਡ ਕਰਦੇ ਨੇਗੇ ਵੀ ਅੱਗੇ ਜਾ ਕੇ ਅਸੀਂ ਖੁਦ ਦਾ ਬਿਜ਼ਨਸ ਕਿਵੇਂ ਕਰ ਸਕਦੇ ਆਂਗੇ। ਤੇ ਹੁਣ ਜੀ ਅਸੀਂ ਨੇ ਇਹ ਡਿੱਬੀਆਂ 'ਚ ਥੋੜਾ ਅਚਾਰ ਪਾਇਆ ਹੈਗਾ, 100 ਦੀ ਇੱਕ ਡੱਬੀ ਹੈ ਜੀ।
ਕਿੰਨੇ ਦੀ ਡੱਬੀ ਵੇਚ ਰਹੇ ਹੋ?
100 ਦੀ ਜੀ, 100 ਰੁਪਏ।
ਵਿਕਿਆ ਵੀ ਕੋਈ ਡੱਬੀ ਵਿਕੀ?
ਨਾ ਜੀ, ਹਜੇ ਵਿਕੀ ਨਹੀਂ ਹੈਗੀ।
ਕਿੰਨਾ ਚਿਰ ਹੋਇਆ ਲਾਏ ਨੂੰ ਟਾਈਮ?
ਹਜੇ ਅੱਜ ਹੀ ਲਾਇਆ ਜੀ।
ਮੇਰਾ ਨਾਮ ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਪਿੰਕੀ ਕੌਰ ਜੀ।
ਹਾਂਜੀ।
ਅਸੀਂ ਬਿਜ਼ਨਸ ਬਲਾਸਟਰ 'ਤੇ ਕੰਮ ਕਰ ਰਹੇ ਹਾਂ ਜੀ। ਤੇ ਇਹ ਅਸੀਂ ਸਾਡੇ ਬਿਜ਼ਨਸ ਬਲਾਸਟਰ ਦਾ ਨਾਮ ਹੈਗਾ ਜੀ ਫੂਡ ਪ੍ਰੋਵਾਈਡ। ਤੇ ਅਸੀਂ ਕਈ ਇੱਕ ਮਹੀਨੇ ਤੋਂ ਫੂਡ ਪ੍ਰੋਵਾਈਡ ਕਰ ਰਹੇ ਹਾਂ ਟੀਚਰਸ ਨੂੰ, ਤੇ ਟੀਚਰਸ ਬਹੁਤ ਪਸੰਦ ਵੀ ਕਰ ਰਹੇ ਨੇਗੇ। ਇਹਦਾ ਅਸੀਂ ਆਪਣਾ ਕੈਰੀਅਰ ਵੀ ਚਲਾ ਸਕਦੇ ਹਾਂ, ਤਾਂ ਕਿ ਸਰਕਾਰ ਵੱਲੋਂ 2000 ਆਊਗਾ ਤੇ ਉਹਦਾ ਅਸੀਂ ਆਪਣੀ ਢਾਬਾ ਵੀ ਖੋਲ੍ਹ ਸਕਦੇ ਹਾਂ। Thank you ਜੀ।
ਮੇਰਾ ਚੇਤ ਸਿੰਘ ਹੈ ਸਰ।
ਅੱਜ ਤੁਸੀਂ ਆਏ ਹੋ ਸਕੂਲ ਦੇ ਵਿੱਚ, ਕਿੱਦਾਂ ਦਾ ਲੱਗਿਆ?
ਸਰ, ਬਹੁਤ ਵਧੀਆ ਲੱਗਿਆ, ਬਹੁਤ ਹੀ ਮਤਲਬ ਕਿ ਡਿਸਪਲਿਨ ਵਾਲਾ ਸਕੂਲ ਆ ਜੀ। ਇੱਥੇ ਜਿੰਨੇ ਵੀ ਬੱਚੇ ਆਉਂਦੇ ਨੇ, ਬਹੁਤ ਹੀ ਵਧੀਆ ਮੈਡਮ ਬੱਚਿਆਂ ਦੀ ਕੇਅਰ ਵੀ ਕਰਦੇ ਨੇ ਤੇ ਪੜ੍ਹਾਇਆ ਵੀ ਜਾਂਦਾ ਜੀ ਤੇ ਬਹੁਤ ਹੀ ਅੱਛਾ ਪੜ੍ਹਾਇਆ ਜਾਂਦਾ ਜੀ।
ਤੇ ਜਿਹੜਾ ਅੱਜ ਦੇ ਲਾਇਆ ਮੋਟੀਵੇਸ਼ਨ, ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ। ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਜੀ ਸਾਨੂੰ। ਬੱਚੇ ਦੇਖੋ ਡਿਸਪਲਿਨ ਦੇ ਹਿਸਾਬ ਨਾਲ ਬੈਠੇ ਆ ਜੀ, ਪੇਰੈਂਟਸ ਆ ਰਹੇ ਨੇ, ਸਾਰੇ ਬੱਚਿਆਂ ਨੂੰ ਮੈਡਮ ਤੇ ਜਿੰਨੇ ਵੀ ਟੀਚਰ ਨੇ ਜੀ ਉਰੇ ਪੇਰੈਂਟਸ ਨੂੰ ਵਧੀਆ ਵਧੀਆ ਤਰੀਕੇ ਨਾਲ ਡਿਸਪਲਿਨ ਦੇ ਹਿਸਾਬ ਨਾਲ ਹੀ ਮਤਲਬ ਕਿ ਅਟੈਂਡ ਕਰ ਰਹੇ ਨੇ ਜੀ ਉਹਨਾਂ ਨੂੰ।
ਜਦੋਂ ਤੁਸੀਂ ਦੱਸਦੇ ਹੋ ਕੋਈ ਬੱਚਿਆਂ ਦੀ ਸ਼ਿਕਾਇਤ ਹੈ, ਦੂਰ ਕੀਤੀ ਜਾਂਦੀ ਹੈ?
ਹਾਂਜੀ, ਬਹੁਤ ਹੀ ਮਤਲਬ ਕਿ ਵਧੀਆ ਤਰੀਕੇ ਨਾਲ ਇਹ ਉਹ ਆਪਣਾ ਉਹ ਦੂਰ ਕੇਅਰ ਕਰ ਰਹੇ ਨੇ ਬੱਚਿਆਂ ਦੀ ਜੀ।
ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਅੱਜ ਕੀ ਤੁਸੀਂ ਲਾਈ ਹੈ?
ਇਹ ਆਰਟ ਐਂਡ ਕਰਾਫਟ 'ਚ ਜੀ ਅਸੀਂ ਗਮਲੇ ਸਜਾਏ ਨੇ ਜੀ।
ਅੱਛਾ।
ਹਾਂ ਜੀ।
ਇਹ ਕਿਹਨੇ ਮੋਟੀਵੇਸ਼ਨ ਕੀਤਾ ਤੁਹਾਨੂੰ?
ਇਹ ਜੀ ਸਾਡੇ ਸਕੂਲ 'ਚ ਹਾਂ ਜੀ ਬਿਜ਼ਨਸ ਬਲਾਸਟਰ ਦਾ ਇੱਕ ਗਰੁੱਪ ਚੱਲਿਆ ਜੀ, ਉਹਦੇ ਵਿੱਚ ਸਾਨੂੰ ਇਹਦੀ ਮੋਟੀਵੇਸ਼ਨ ਮਿਲੀ ਜੀ।
ਇਹ ਗਮਲੇ ਤੁਸੀਂ ਕਿੰਨੇ ਵੇਚ ਚੁੱਕੇ ਹੋ?
ਗਮਲੇ ਜੀ ਅੱਜ ਨਵਾਂ ਸਟਾਰਟ ਕਰਿਆ ਜੀ ਅਸੀਂ।
ਕੀ ਨਾਮ ਹੈ ਜੀ ਤੁਹਾਡਾ?
ਗੰਜਨਾ।
ਕਿਹੜੀ ਕਲਾਸ 'ਚ ਪੜ੍ਹਦਾ ਬੱਚਾ ਤੁਹਾਡਾ?
10th ਜੀ, 10th ਏ 'ਚ ਇੱਕ।
ਅੱਜ ਤੁਸੀਂ ਆਪਣੇ ਬੱਚੇ ਨੂੰ ਬਿਜ਼ਨਸ ਤੇ ਲਾ ਕੇ ਦੇਖ ਕੇ ਕਿਵੇਂ ਕੁ ਮਹਿਸੂਸ ਕਰਦੇ ਹੋ?
ਵਧੀਆ ਜੀ, ਬਹੁਤ ਵਧੀਆ ਜੀ। ਬਹੁਤ ਵਧੀਆ ਸਕੂਲ ਹੈ ਜੀ, ਬਹੁਤ ਵਧੀਆ ਪੜ੍ਹਾਈ ਹੁੰਦੀ ਹੈ ਜੀ।
ਮੈਡਮਾਂ ਦਾ ਕਿਹੋ ਜਿਹਾ ਉਪਰਾਲਾ ਹੁੰਦਾ ਉਰੇ?
ਵਧੀਆ, ਬਹੁਤ ਵਧੀਆ ਜੀ।
ਮੈਂ Harjot Kaur, Principal, Government Senior Secondary School Fagguwala. Punjab ਸਰਕਾਰ ਤੇ ਸਾਡੇ ਮੁੱਖ ਮੰਤਰੀ ਜੀ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕੇ ਪ੍ਰਦਾਨ ਕੀਤੇ। ਅੱਜ ਦਾ ਦਿਨ 16 ਦਸੰਬਰ 2023 ਇੱਕ ਯਾਦਗਾਰੀ ਦਿਨ ਹੈ। ਸੋ ਮੈਗਾ PTM school ਦੇ ਵਿੱਚ ਚੱਲ ਰਹੀ ਹੈ ਤੇ ਸਮਾਂ ਸੀ ਇਹਦਾ 10 ਵਜੇ ਤੋਂ, ਪਰ ਮੈਂ ਦੇਖਿਆ ਪੇਰੈਂਟਸ ਦੇ ਵਿੱਚ, ਬੱਚਿਆਂ 'ਚ ਤੇ ਟੀਚਰਸ 'ਚ ਇੰਨਾ ਉਤਸ਼ਾਹ ਸੀ ਕਿ 9:30 ਵਜੇ ਤੋਂ ਹੀ ਪੇਰੈਂਟਸ ਹੁੰਮ ਹੁਮਾ ਕੇ ਸਕੂਲ ਦੇ ਵਿੱਚ ਪਹੁੰਚ ਰਹੇ ਹੈ। ਸੋ ਇਸ PTM ਦੇ ਉੱਤੇ ਇੱਕ ਜਿਹੜਾ ਬੱਚਿਆਂ ਵੱਲੋਂ ਸ਼ਾਨਦਾਰ ਪੇਸ਼ਕਸ਼ਾਂ ਕੀਤੀਆਂ ਗਈਆਂ। ਸੋ ਇਸ ਦੇ ਵਿੱਚ ਬੱਚਿਆਂ ਨੇ ਬਿਜ਼ਨਸ ਬਲਾਸਟਰ ਦੇ ਤਹਿਤ ਬਣਾਏ ਬਣਾਏ ਵੱਖ-ਵੱਖ ਪ੍ਰੋਜੈਕਟਸ ਜਿਹੜੇ ਹੈ ਉਹਨਾਂ ਨੂੰ ਡਿਸਪਲੇ ਕੀਤਾ ਹੈ। ਬੱਚਿਆਂ ਵੱਲੋਂ ਸਾਲ ਦੇ ਦੌਰਾਨ ਜੋ ਆਰਟ ਦੇ ਕੰਮ ਕੀਤੇ ਜਾਂਦੇ ਆ, ਉਹਨਾਂ ਨੂੰ ਡਿਸਪਲੇ ਬੱਚੇ ਕਰ ਰਹੇ ਹੈ। ਸੋ ਬੱਚਿਆਂ ਨੇ ਬਹੁਤ ਉਤਸ਼ਾਹ ਦੇ ਨਾਲ ਇਸ ਮੈਗਾ PTM ਦੇ ਵਿੱਚ ਜਿਹੜਾ ਉਹ ਹਿੱਸਾ ਲੈ ਰਹੇ ਔਰ ਉਹਨਾਂ ਦੇ ਪੇਰੈਂਟਸ ਬਹੁਤ ਖੁਸ਼ੀ ਪ੍ਰਗਟ ਕਰ ਰਹੇ ਹੈ। ਸੋ ਅਸੀਂ ਧੰਨਵਾਦੀ ਹਾਂ ਇੱਕ ਵਾਰ ਫੇਰ ਪੰਜਾਬ ਸਰਕਾਰ ਦੇ ਤੇ ਸਿੱਖਿਆ ਵਿਭਾਗ ਦੇ, ਜਿਨ੍ਹਾਂ ਨੇ ਇਹ ਮੌਕੇ ਸਾਨੂੰ ਪ੍ਰਦਾਨ ਕੀਤੇ। ਧੰਨਵਾਦ।
ਮੈਡਮ, ਜਿਹੜੇ ਇਹਦੇ ਨਾਲ ਕਿੰਨੇ ਕੁ ਮੋਟੀਵੇਸ਼ਨ ਬੱਚਿਆਂ ਨੂੰ ਮਿਲਦੀ?
ਬੱਚੇ ਦੇਖੋ ਬਹੁਤ ਮੋਟੀਵੇਟ ਹੋ ਰਹੇ। ਤੁਸੀਂ ਦੇਖ ਕੇ ਆਏ ਹੋ, ਸਾਡੇ 5-6 ਸਟਾਲ ਬੱਚਿਆਂ ਨੇ ਲਗਾਏ ਆ ਬਿਜ਼ਨਸ ਬਲਾਸਟਰ ਦੇ। ਸੋ ਬੱਚੇ ਪੇਰੈਂਟਸ ਨੂੰ ਮਿਲ ਰਹੇ ਆ, ਉਹਨਾਂ ਨੂੰ ਕੌਨਫੀਡੈਂਸ ਵੱਧ ਰਿਹਾ ਕਿ ਅਲੱਗ-ਅਲੱਗ ਪੇਰੈਂਟਸ ਨੂੰ ਅਲੱਗ-ਅਲੱਗ ਪਿੰਡ ਤੋਂ ਹੋਰ ਸ਼ਖਸੀਅਤਾਂ ਜਿਹੜੀਆਂ ਸਕੂਲ 'ਚ ਆ ਰਹੀਆਂ, ਉਹਨਾਂ ਦੇ ਨਾਲ ਰੂਬਰੂ ਹੋ ਕੇ ਬੱਚਿਆਂ ਨੂੰ ਕੌਨਫੀਡੈਂਸ ਵੱਧ ਰਿਹਾ। ਉਹਨਾਂ ਦਾ ਜਿਹੜਾ ਹੈ ਉਹਨਾਂ ਨੂੰ ਉਹਨਾਂ ਦੀ ਕਾਰਗੁਜ਼ਾਰੀ ਬਾਰੇ ਜਦੋਂ ਪਤਾ ਚੱਲਦਾ ਹੈ ਤਾਂ ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹ ਵੀ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਸਾਡੇ ਬੱਚਿਆਂ ਬਾਰੇ ਸਾਨੂੰ ਸਹੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਇਦਾਂ ਦਾ ਉਪਰਾਲਾ ਪਹਿਲੀਆਂ ਸਰਕਾਰਾਂ ਵੱਲੋਂ ਕੋਈ ਹੋਇਆ ਜੀ?
ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿੰਦੇ ਆ, ਪਰ ਇਹ ਮੈਗਾ PTM ਜਿਹੜੀ ਹੈ ਇਹ ਇਸ ਪਿਛਲੇ ਸਾਲ ਦੇ ਵਿੱਚ ਜਿਹੜਾ ਹੈ ਪਿਛਲੇ ਸਾਲ ਤੋਂ ਸ਼ੁਰੂ ਹੋਈਆਂ ਨੇ। ਸੋ ਉਹਦੇ ਮਤਲਬ ਸਰਕਾਰ ਦਾ ਔਰ ਟੀਚਰਸ ਦੇ ਵਿੱਚ ਇਹਦੇ ਵਿੱਚ ਥੋੜਾ ਵੱਧ ਚੜ੍ਹ ਕੇ ਹਿੱਸਾ ਜਿਹੜਾ ਉਹ ਸਭ ਨੇ ਲੈਣਾ ਸ਼ੁਰੂ ਕੀਤਾ ਇਹਦੇ ਦੌਰਾਨ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।